ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Gurtaj kaur ਤੇ। ਤੇ ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ ਤੇ ਤੁਹਾਡੀ ਪਿਆਰ ਸਦਕਾ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਸਾਡੇ ਚੈਨਲ ਦਾ ਐਡੀਸਨ ਗੂਗਲ ਐਡੀਸਨ ਪਿੰਨ ਜਿਹੜਾ ਉਹ ਆ ਗਿਆ ਹੈ। ਤੇ ਇਦਾਂ ਹੀ ਬਸ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਇੱਥੇ ਪਰਿਵਾਰਿਕ ਵੀਡੀਓ ਮਿਲਣਗੀਆਂ, ਚਾਹੇ ਉਹ ਕਮੇਡੀ ਹੋਵੇ ਤੇ ਚਾਹੇ ਉਹ ਟ੍ਰਿਕ ਹੋਵੇ ਕੋਈ। ਤਾਂ ਅੱਜ ਮੈਂ ਬਹੁਤ ਵਧੀਆ ਟ੍ਰਿਕ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕਿ ਬੜੀ ਮੁਸ਼ਕਲ ਆਉਂਦੀ ਆ ਭੈਣਾਂ ਨੂੰ ਕਿ ਸਵੇਰੇ ਆਪਾਂ ਜੋ ਡਸਟਿੰਗ ਕਰਦੇ ਹਾਂ ਤਾਂ ਆਪਾਂ ਸੋਫਿਆਂ ਨੂੰ ਵੀ ਕਾਫੀ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਡਸਟ ਆ ਉਹ ਰਹਿ ਜਾਂਦੀ ਆ। ਤੇ ਸਾਨੂੰ ਬੜਾ ਹੀ ਫੀਲ ਜਿਹਾ ਹੁੰਦਾ ਜਦੋਂ ਕੋਈ ਗੈਸਟ ਆਉਂਦਾ ਕਿ ਤੁਹਾਡੇ ਸੋਫੇ ਜਿਹੜੇ ਆ ਹੁਣ ਕਾਫੀ ਪੁਰਾਣੇ ਹੋ ਗਏ ਆ, ਜਿਵੇਂ ਦਸ ਪੰਦਰਾਂ ਸਾਲ ਪੁਰਾਣੇ ਹੋ ਗਏ ਆ, ਤਾਂ ਉਹ ਥੋੜ੍ਹੇ ਜਿਹੇ ਹੈ ਨਾ ਡਲ ਡਲ ਲੱਗਦੇ ਆ, ਉਹਨਾਂ ਦੀ ਚਮਕ ਜਿਹੜੀ ਉੱਡ ਜਾਂਦੀ ਆ। ਤੇ ਅੱਜ ਮੈਂ ਤੁਹਾਨੂੰ ਸਿਰਫ ਦੋ ਚੀਜ਼ਾਂ ਦੇ ਨਾਲ ਹੀ ਦੱਸਾਂਗੀ ਤੇ ਦੋ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਹੀ ਮਿਲ ਜਾਣੀਆਂ ਨੇ। ਇੱਕ ਚੀਜ਼ ਵਾਸ਼ਰੂਮ 'ਚ ਆ ਸਾਡੇ ਕੋਲ ਤੇ ਇੱਕ ਸਾਡੇ ਕੋਲ ਕਿਚਨ 'ਚ ਆ। ਤੇ ਉਹ ਦੋਨੋਂ ਚੀਜ਼ਾਂ ਮਿਲਾ ਕੇ ਅਸੀਂ ਸੋਫਿਆਂ ਨੂੰ ਕਿੱਦਾਂ ਇੱਕਦਮ ਚਮਕਦਾਰ ਬਣਾ ਸਕਦੇ ਹਾਂ। ਤੇ ਆਓ ਜੀ ਵੀਡੀਓ ਕਰਦੇ ਹਾਂ ਸਟਾਰਟ। ਤੇ ਮਾਫੀ ਚਾਹੁੰਦੇ ਹਾਂ ਜੀ ਜੇ ਤੁਹਾਡਾ ਟਾਈਮ ਜ਼ਿਆਦਾ ਲਿਆ ਆਪਾਂ ਤੇ।
ਹਾਂਜੀ ਜੀ, ਆਪਾਂ ਹੁਣ ਜਿਹੜੇ ਸੋਫਿਆਂ ਦੇ ਉੱਤੇ ਕੁਸ਼ਨ ਪਏ ਸੀਗੇ ਉਹਨਾਂ ਨੂੰ ਸਾਈਡ 'ਤੇ ਹਟਾ ਲੈਣਾ ਆ। ਅਤੇ ਉਸ ਤੋਂ ਬਾਅਦ ਆਪਾਂ ਇੱਕ ਲਿਆ ਸੀਗਾ ਕੱਪੜਾ, ਉਹਦੇ ਨਾਲ ਆਪਾਂ ਸੋਫੇ ਜਿਹੜੇ ਸੀਗੇ ਉਹ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ। ਜਿਹੜਾ ਇਹਨਾਂ ਦੇ ਉੱਪਰ ਮਿੱਟੀ ਘੱਟਾ ਪਿਆ ਉਹਨਾਂ ਨੂੰ ਆਪਾਂ ਸਾਫ਼ ਕਰ ਲੈਣਾ ਚੰਗੀ ਤਰ੍ਹਾਂ ਝਾੜ ਕੇ, ਤੇ ਇਹਨਾਂ ਨੂੰ ਆਪਾਂ ਦੇਖੋ ਸਾਫ਼ ਕਰ ਲੈਣਾ ਹੈ। ਸਭ ਤੋਂ ਪਹਿਲਾਂ ਤੁਸੀਂ ਇਹੀ ਕੰਮ ਕਰਨਾ ਹੈ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਝਾੜ ਕੇ ਉਸ ਤੋਂ ਬਾਅਦ ਜੀ ਆਪਾਂ ਪਾਣੀ ਲੈ ਲਿਆ ਸੀਗਾ। ਅਤੇ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਲੈਣਾ ਜਿੰਨੇ ਕੁ ਤੁਸੀਂ ਸੋਫੇ ਹੈ ਨਾ ਸਾਫ਼ ਕਰਨੇ ਆ। ਉਸ ਤੋਂ ਬਾਅਦ ਮੈਂ ਲਿਆ ਸੀਗਾ ਇੱਕ ਡਵ ਸ਼ੈਂਪੂ। ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਹੋ ਜੀ, ਜ਼ਰੂਰੀ ਨਹੀਂ ਆ ਕਿ ਬਹੁਤ ਮਹਿੰਗਾ ਸ਼ੈਂਪੂ ਲੈਣਾ, ਕੋਈ ਵੀ ਘਰ ਦੇ ਵਿੱਚ ਸ਼ੈਂਪੂ ਹੈਗਾ ਤੁਸੀਂ ਉਹਨੂੰ ਲੈ ਲੈਣਾ ਅਤੇ ਇਹਦੀ ਚੰਗੀ ਤਰ੍ਹਾਂ ਜਿਹੜੀ ਝੱਗ ਹੈ ਉਹ ਬਣਾ ਲੈਣੀ ਆ। ਠੀਕ ਹੈ ਜੀ, ਝੱਗ ਬਣਾਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧਾ ਨਿੰਬੂ।
ਚੰਗੀ ਤਰ੍ਹਾਂ
ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਨਿਚੋੜ ਦੇਣਾ ਹੈ। ਨਿਚੋੜ ਕੇ ਇਹਨੂੰ ਆਪਾਂ ਫੇਰ ਜਿਹੜੀ ਆ ਝੱਗ ਬਣਾ ਲੈਣੀ ਆ। ਝੱਗ ਬਣਾਉਣ ਤੋਂ ਬਾਅਦ ਆਪਾਂ ਲਵਾਂਗੇ ਜੀ ਇੱਥੇ ਇੱਕ ਸਪੰਚ। ਠੀਕ ਹੈ ਜੀ, ਮੇਰੇ ਕੋਲ ਪਿਆ ਸੀਗਾ, ਜੇ ਤੁਹਾਡੇ ਕੋਲ ਹੈਗਾ ਠੀਕ ਹੈ, ਨਹੀਂ ਤਾਂ ਬਾਜ਼ਾਰ ਦੇ ਵਿੱਚੋਂ ਬੜੀ ਆਸਾਨੀ ਨਾਲ ਮਿਲ ਸਕਦਾ। ਹਾਂਜੀ ਜੀ, ਹੁਣ ਤੁਸੀਂ ਦੇਖਿਓ ਮੈਂ ਇਹਨੂੰ ਡਿੱਪ ਕਰਕੇ ਚੰਗੀ ਤਰ੍ਹਾਂ ਜਿਹੜਾ ਇਹਦਾ ਵੇਸਟ ਪਾਣੀ ਆ ਉਹਨੂੰ ਮੈਂ ਨਿਚੋੜ ਦੇਣਾ ਹੈ। ਠੀਕ ਹੈ ਜੀ, ਮੈਂ ਕੋਸ਼ਿਸ਼ ਕਰਨੀ ਹੈ ਕਿ ਸਪੰਚ ਦੇ ਉੱਪਰ ਜਿਹੜਾ ਸ਼ੈਂਪੂ ਆਪਾਂ ਘੋਲਿਆ ਉਹੀ ਲੱਗੇ, ਜ਼ਿਆਦਾ ਪਾਣੀ ਨਾ ਲੱਗੇ।
ਤੇ ਹੁਣ ਆਪਾਂ ਸੋਫਿਆਂ ਦੇ ਉੱਪਰ ਇਹ ਨਹੀਂ ਕਿ ਪਾਣੀ ਭਰ ਭਰ ਕੇ ਹਨਾ ਸਾਫ਼ ਕਰਨਾ, ਨਹੀਂ ਜੀ, ਆਪਾਂ ਉਹੀ ਲਿਆ ਜਿਹੜਾ ਸ਼ੈਂਪੂ ਹੈ, ਉਹਨੂੰ ਆਪਾਂ ਚੰਗੀ ਤਰ੍ਹਾਂ ਝੱਗ ਕੀਤੀ ਹੋਈ ਸੀ, ਸਪੰਜ ਦੇ ਉੱਪਰ ਲਗਾ ਕੇ ਸੋਫਿਆਂ ਦੇ ਉੱਪਰ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਇਹ ਜਿਹੜੇ ਹੈਂਡਲ ਆ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ, ਕਿਉਂਕਿ ਇਹਦੇ ਉੱਪਰ ਆਪਾਂ ਹੱਥ ਰੱਖਦੇ ਹਾਂ ਬਾਰ-ਬਾਰ ਹਨਾ, ਤੇ ਇਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਆ। ਜ਼ਰੂਰੀ ਨਹੀਂ ਕਿ ਸੋਫੇ ਸਭ ਦੇ ਗੰਦੇ ਹੀ ਹੁੰਦੇ ਆ, ਜਿਹੜੀ ਸੋਫਿਆਂ ਦੀ ਚਮਕ ਆ ਉਹ ਉੱਡ ਜਾਂਦੀ ਆ, ਇਹਦੇ ਨਾਲ ਜਿਹੜੀ ਚਮਕ ਆ ਉਹ ਵਾਪਸ ਆਉਂਦੀ ਆ ਤੇ ਸੋਫੇ ਜਿਹੜੇ ਆ ਬਹੁਤ ਸੋਹਣੇ ਲੱਗਣ ਲੱਗ ਜਾਂਦੇ ਆ। ਹੁਣ ਇਹ ਨਹੀਂ ਆ ਕਿ ਭੈਣਾਂ ਸਾਫ਼ ਨਹੀਂ ਕਰਦੀਆਂ, ਡੇਲੀ ਸਾਫ਼ ਕਰਦੀਆਂ, ਅਸੀਂ ਵੀ ਸਾਫ਼ ਕਰਦੇ ਹਾਂ ਜੀ। ਇਹ ਨਹੀਂ ਆ ਬਹੁਤਿਆਂ ਦਾ ਇਹ ਹੋਣਾ ਕਿ ਡੇਲੀ ਸਾਫ਼ ਕਰੋ ਤੇ ਸਾਫ਼ ਹੀ ਰਹਿੰਦੇ ਆ। ਭੈਣਾਂ ਸਾਫ਼ ਤਾਂ ਰਹਿੰਦੇ ਆ, ਪਰ ਤੁਸੀਂ ਦੇਖਿਆ ਹੋਣਾ ਸੋਫਿਆਂ ਦੇ ਉੱਪਰ ਦਾਗ ਧੱਬੇ, ਜਿਹੜੀ ਚਮਕ ਆ ਉਹ ਉੱਡ ਜਾਂਦੀ ਆ ਹਨਾ ਜਦੋਂ ਪੁਰਾਣੇ ਹੋ ਜਾਂਦੇ ਆ ਜਿਨ੍ਹਾਂ ਦੇ ਸੋਫੇ। ਹੁਣ ਮੇਰਾ ਇਹ ਜਿਹੜੇ ਸੋਫੇ ਸੀਗੇ ਵੀ ਸੱਤ ਅੱਠ ਸਾਲ ਪੁਰਾਣੇ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਸੱਤ ਅੱਠ ਸਾਲ ਪੁਰਾਣੇ ਸੋਫੇ ਨਹੀਂ ਲੱਗਦੇ। ਮੈਂ ਤੁਹਾਨੂੰ ਲਾਸਟ ਤੇ ਫੋਟੋ ਦਿਖਾਵਾਂਗੀ, ਦੇਖੋ ਇਹ ਸੋਫੇ ਕਿੰਨੇ ਚਮਕ ਵਾਲੇ ਹੋ ਜਾਂਦੇ ਆ। ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰ ਸਕਦੇ ਹੋ, ਕੋਈ ਵੀ ਜ਼ਿਆਦਾ ਖਰਚਾ ਨਹੀਂ ਹੈਗਾ, ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਨਿੰਬੂ ਸਾਡੇ ਸਾਰਿਆਂ ਦੇ ਘਰਾਂ 'ਚ ਆਮ ਹੀ ਹੁੰਦਾ ਹਨਾ, ਤੇ ਸ਼ੈਂਪੂ ਪਾਊਚ ਤਾਂ ਹੁੰਦੇ ਹੀ ਹੁੰਦੇ ਆ ਹਨਾ ਜੀ। ਜੇ ਤੁਹਾਡੇ ਕੋਲ ਕੋਈ ਬੋਟਲ ਵਾਲਾ ਸ਼ੈਂਪੂ ਆ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦੱਸਾਂਗੀ ਕਿ ਕਈਆਂ ਦੇ ਸੋਫੇ ਬੜੇ ਸੋਫਟ ਹੁੰਦੇ ਆ ਨਾ, ਜਿੱਦਾਂ ਵੈਲਵਟ ਦੇ ਸੋਫੇ ਹੁੰਦੇ ਆ, ਬੜਾ ਸਟੱਫ ਉਹਨਾਂ ਦਾ ਜਿਹੜਾ ਸੋਫਟ ਹੁੰਦਾ, ਤੇ ਉਹ ਉਹਨਾਂ ਨੇ ਇਹ ਵਾਲਾ ਸਪੰਚ ਹੀ ਵਰਤਣਾ ਹੈ, ਇਹਦੀ ਵਰਤੋਂ ਹੀ ਕਰਨੀ ਹੈ। ਹੁਣ ਮੈਂ ਜਿਹੜੇ ਮੇਰੇ ਜਿਹੜੇ ਸੋਫੇ ਇਹਨਾਂ ਦਾ ਸਟੱਫ ਜਿਹੜਾ ਸੀਗਾ ਉਹ ਥੋੜ੍ਹਾ ਮੋਟਾ ਸੀਗਾ, ਮੈਂ ਇੱਥੇ ਬਰੱਸ਼ ਦੀ ਵਰ ਵਰਤੋਂ ਵੀ ਕਰ ਸਕਦੀ ਸੀ, ਪਰ ਨਹੀਂ, ਮੈਂ ਸਿਰਫ ਇਸ ਸਪੰਚ ਦੀ ਵਰਤੋਂ ਕੀਤੀ, ਕਿਉਂਕਿ ਇਹਦੇ ਨਾਲ ਕੋਈ ਵੀ ਜਿਹੜਾ ਨੁਕਸਾਨ ਨਹੀਂ ਹੁੰਦਾ ਸੋਫਿਆਂ ਨੂੰ। ਕੱਪੜਾ ਜਿਹੜਾ ਸੋਫਿਆਂ ਦਾ ਉਹ ਬਿਲਕੁਲ ਨਵਾਂ ਹੀ ਰਹਿੰਦਾ। ਤੇ ਜਿਵੇਂ ਤੁਹਾਡੇ ਵੈਲਵਟ ਦੇ ਨੇ, ਬਹੁਤ ਜ਼ਿਆਦਾ ਸਟੱਫ ਜਿਹੜਾ ਸੋਫਟ ਹੈ, ਤੁਸੀਂ ਇਹ ਸਪੰਚ ਹੀ ਵਰਤਣਾ ਹੈ, ਠੀਕ ਹੈ ਜੀ। ਚੰਗੀ ਤਰ੍ਹਾਂ ਮੈਂ ਸਾਫ਼ ਕਰਨ ਤੋਂ ਬਾਅਦ ਪਾਣੀ ਲਿਆ ਹੈ। ਹੁਣ ਪਾਣੀ ਦੇ ਨਾਲ ਆਪਾਂ ਸਾਫ਼ ਕਰਾਂਗੇ। ਕੱਪੜਾ ਲੈ ਲਿਆ ਸੀ ਮੈਂ ਇੱਕ, ਉਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ, ਬਹੁਤ ਜ਼ਿਆਦਾ ਗਿੱਲਾ ਗਿੱਲਾ ਨਹੀਂ ਆਪਾਂ ਕਰਾਂਗੇ ਨਾ। ਤੇ ਨਿਚੋੜ ਕੇ ਆਪਾਂ ਵੇਖੋ ਸਫਾਈ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ ਆ, ਤੇ ਸੋਫੇ ਇੱਕਦਮ ਜਿਹੜੇ ਆ ਉਹ ਸਾਫ਼ ਹੋ ਜਾਂਦੇ ਆ। ਤੇ ਇੱਕ ਚੀਜ਼ ਹੋਰ ਭੈਣੋ, ਸਿਰਫ ਨਿੰਬੂ ਤੇ ਸ਼ੈਂਪੂ ਹੀ ਪਾਉਣਾ, ਇਸ ਤੋਂ ਇਲਾਵਾ ਕੋਈ ਵੀ ਕੈਮੀਕਲ ਨਹੀਂ ਪਾਉਣਾ। ਉਹਦੇ ਨਾਲ ਤਾਂ ਤੁਹਾਡੇ ਹੱਥ ਵੀ ਖਰਾਬ ਹੋਣਗੇ ਤੇ ਇੱਕ ਸੋਫਿਆਂ ਦਾ ਰੰਗ ਵੀ ਉੱਡ ਸਕਦਾ। ਤੇ ਸ਼ੈਂਪੂ ਤੇ ਨਿੰਬੂ ਦੇ ਨਾਲ ਤੁਹਾਡੇ ਸੋਫਿਆਂ ਦਾ ਰੰਗ ਜਿਹੜਾ ਹੈ ਉਹ ਬਿਲਕੁਲ ਨਹੀਂ ਉੱਡੇਗਾ, ਸੋਫੇ ਇੱਕਦਮ ਨਵੇਂ ਹੋ ਜਾਂਦੇ ਆ। ਤਾਂ ਮੈਂ ਤਾਂ ਇੱਦਾਂ ਹੀ ਸਾਫ਼ ਕਰਦੀ ਹਾਂ ਤੇ ਅੱਜ ਤੱਕ ਕੋਈ ਵੀ ਸੋਫਿਆਂ ਦਾ ਜਿਹੜਾ ਆ ਰੰਗ ਨਹੀਂ ਉੱਡਿਆ, ਬਿਲਕੁਲ ਸੋਫੇ ਨਵੇਂ ਹੋ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਪਾਣੀ ਦੀ ਵਰਤੋਂ ਕਰਦਾ ਕਰਦੇ ਪਏ ਸੀਗੇ, ਪਾਣੀ ਕਿੰਨਾ ਗੰਦਾ ਹੋ ਗਿਆ। ਉਹਨੇ ਜਿਹੜੀ ਸੋਫਿਆਂ ਦੀ ਗੰਦਗੀ ਆ ਸਾਰੀ ਕੱਢ ਦਿੱਤੀ ਆ।
ਹਨਾ। ਤਾਂ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਆ ਹੁਣ ਆਪਾਂ ਇਹਨਾਂ ਸੋਫਿਆਂ ਨੂੰ ਧੁੱਪ ਦੇ ਵਿੱਚ ਤੇ ਸੁਕਾ ਨਹੀਂ ਸਕਦੇ, ਹਨਾ, ਤੇ ਮੈਂ ਪੱਖਾ ਚਲਾ ਦਿੱਤਾ ਸੀਗਾ। ਤੇ ਸੋਫੇ ਜਿੰਨੀ ਦੇਰ ਸੁੱਕਦੇ ਪਏ ਆ, ਓਨੀ ਦੇਰ ਮੈਂ ਆਪਣੇ ਜਿਹੜੇ ਬਾਕੀ ਸੋਫੇ ਆ ਉਹ ਵੀ ਸਾਫ਼ ਕਰ ਲੈਂਦੀ ਆ। ਹਾਂਜੀ ਜੀ, ਤੇ ਮੈਂ ਇੱਥੇ ਕਰਦੀ ਪਈ ਸੀ ਬਾਕੀ ਸੋਫੇ ਸਾਫ਼, ਤੇ ਜਿਹੜਾ ਸੋਫਾ ਤੁਹਾਨੂੰ ਮੈਂ ਦਿਖਾਇਆ ਸੀਗਾ ਉਹ ਸੁੱਕ ਰਿਹਾ ਸੀਗਾ। ਤੇ ਪੰਦਰਾਂ ਵੀਹ ਮਿੰਟ ਬਾਅਦ ਹੀ ਮੈਂ ਤੁਹਾਨੂੰ ਆਹ ਦੇਖੋ ਵੀਡੀਓ, ਇਹ ਜਿਹੜਾ ਸੋਫਾ ਅਸੀਂ ਸਾਫ਼ ਕਰਦੇ ਪਏ ਸੀ ਪਹਿਲਾਂ, ਪੰਦਰਾਂ ਵੀਹ ਮਿੰਟ ਬਾਅਦ ਹੀ ਤੁਸੀਂ ਵੀਡੀਓ ਦੇਖੋ, ਸੋਫਿਆਂ ਦੀ ਚਮਕ ਜਿਹੜੀ ਆ ਵਾਪਸ ਆ ਗਈ ਆ। ਹਾਲੇ ਸੋਫੇ ਗਿੱਲੇ ਆ, ਤੁਸੀਂ ਇਹਨਾਂ ਨੂੰ ਵੱਧ ਸੁਕਾਉਣਾ ਆ, ਠੀਕ ਹੈ ਜੀ। ਜਿਨ੍ਹਾਂ ਦੇ ਵੈਲਵਟ ਦੇ ਸੋਫੇ ਆ ਉਹਨਾਂ ਨੂੰ ਟਾਈਮ ਜ਼ਿਆਦਾ ਵੀ ਲੱਗ ਸਕਦਾ ਹੈ। ਤੇ ਪਲੀਜ਼ ਸਾਡੀਆਂ ਵੀਡੀਓ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਿਓ ਜੀ। ਤੇ ਇਹ ਟ੍ਰਿਕ ਜ਼ਰੂਰ ਕਰਕੇ ਦੇਖਿਓ, ਕਾਫੀ ਹੈਲਪ ਮਿਲੇਗੀ ਤੁਹਾਨੂੰ ਭੈਣੋ। ਤੁਹਾਡੇ ਸੋਫੇ ਜਿਹੜੇ ਆ ਦੇਖੋ ਚਮਕਦਾਰ ਤੇ ਇੱਕਦਮ ਨਵੇਂ ਹੋ ਜਾਣੇ ਆ। ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਮੇਡੀ ਵੀਡੀਓ ਨੂੰ ਵੀ ਸਪੋਰਟ ਕਰਿਆ ਕਰੋ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ, ਹੱਸਦੇ ਵਸਦੇ ਰਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।